ਦਿਆਂਗੇ। ਸੰਤਾ ਤੁਹਾਡੀ ਸੋਚ ਤੇ,
ਸੰਤ ਭਿੰਡਰਾਂ ਵਾਲਿਆਂ ਦੀ ਸੋਚ ਤੇ ਠੋਕ ਕੇ।
ਪਹਿਰਾ ਦਿਆਂਗੇ ਸੂਬੇ ਦਾ ਭੋਗ ਨਹੀਂ ਪੈਣ ਦਿਆਂਗੇ।
ਸੂਬੇ ਸਰਹੰਦ ਦਾ
ਸਿੱਖਾਂ ਦੇ ਕਾਤਲ ਪੁੱਤਰ ਦਾ ਭੋਗ ਨਹੀਂ ਪੈਣ ਦਿਆਂਗੇ।
ਜਿੰਦਾਬਾਦ।
ਬਾਬਾ ਚਰਨ ਸਿੰਘ ਜੀ ਅਮਰ ਰਹੇ। ਉਹ ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰਿਆ ਨੇ। ਨਿੱਕੇ ਨਿੱਕੇ ਬੱਚੇ ਖੋਹ ਖੋਹ ਕੇ ਮਾਰੇ, ਖੋਹ ਖੋਹ ਕੇ। ਨਿੱਕੇ ਨਿੱਕੇ ਬੱਚੇ ਮਾਰੇ ਖੋਹ ਖੋਹ ਕੇ ਉਹਨੇ। ਸ਼ਰਮ ਕਰੋ ਯਾਰ ਤੁਸੀਂ ਭੋਰਾ, ਤੁਹਾਡੇ ਨਹੀਂ ਬੱਚੇ ਹੈਗੇ?
ਸੂਬੇ ਵੱਲੋਂ ਸ਼ਹੀਦ ਕੀਤੇ
ਕਾਰ ਸੇਵਾ ਵਾਲੇ ਮਹਾਂਪੁਰਖਾਂ ਨੂੰ ਲੱਤਾਂ ਤੋਂ ਪਾੜਿਆ ਨੇ ਕੰਜਰ ਦੇ।
ਸਿੰਘ ਨਹੀਂ ਗਏ।
ਹੈਂ?
ਅਸੀਂ ਸਿੱਖਾਂ ਦੀ ਨਹੀਂ, ਅਸੀਂ ਸਿੱਖਾਂ ਦੀ ਫੈਮਿਲੀ ਚੋਂ ਨਹੀਂ ਗਏ।
ਤੁਸੀਂ ਨਹੀਂ ਸਿੱਖ? ਤੁਸੀਂ ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦਾ ਯਾਰ।
ਆਪਾਂ ਨੂੰ ਕੀ, ਸਾਡਾ ਜ਼ਮੀਰ ਮਰਿਆ ਵਾ?
ਹੈਂ?
ਨਹੀਂ, ਸਾਡਾ ਦੱਸੋ ਜ਼ਮੀਰ ਮਰਿਆ ਵਾ? ਆਪਾਂ ਸਿੰਘ
ਇਹਨਾਂ ਦੁਸ਼ਟਾਂ ਦੇ ਭੋਗ ਪਾਉਂਦੇ ਤੁਸੀਂ ਪੁੱਤਰਾਂ ਦੇ, ਸ਼ਰਮ ਦੇ ਨਾਲ ਗ੍ਰੰਥੀ ਨਹੀਂ ਆਉਂਦੀ।
ਤੁਹਾਡੇ ਸਿੰਘ ਆ ਤੇ।
ਜਿਹੜਾ ਬਾਬਾ ਜੀ, ਜਿਹੜਾ ਗ੍ਰੰਥੀ ਸਾਨੂੰ ਪਤਾ ਲੱਗ ਗਿਆ ਨਾ, ਉਹਨੂੰ ਖਾਲਸਾ ਟੱਕਰੂਗਾ ਫਿਰ ਇੱਕ ਦਿਨ।
ਸ਼ਰਮ ਕਰੋ ਭੋਰਾ, ਸ਼ਰਮ।
ਜੇ ਇਹ ਕੁੱਤੇ ਦਾ ਹੱਡ ਨਹੀਂ ਨਾ ਬਖਸ਼ਿਆ ਤੇ ਬਖਸ਼ਿਆ ਵੀ ਨਹੀਂ ਖਾਲਸੇ ਕੋਲ ਜਾਣਾ, ਵੇਖ ਲਿਓ, ਧਿਆਨ ਰੱਖ ਲਿਓ। ਜਿਹੜੇ ਬੰਦੇ ਵੀ ਅੱਜ ਉਹਦੇ ਨਾਲ ਉਹਦੀ ਹਮਾਇਤ ਕਰਨ ਡਏ ਨਾ, ਯਾਦ ਰੱਖਿਓ ਤੇ ਉਹਨਾਂ ਦੇ ਬੱਚੇ ਵੀ ਯਾਦ ਰੱਖਿਓ, ਖਾਲਸਾ ਤੈਨੂੰ ਟੱਕਰੂਗਾ, ਵੇਖਿਓ। ਭਾਜੀ, ਧੱਕੇ ਨਾ ਮਾਰੋ, ਧੱਕੇ ਨਾ ਮਾਰੋ ਵੀਰ ਜੀ। ਨਾ ਨਾ ਵੀਰ ਜੀ, ਧੱਕੇ ਨਾ ਮਾਰੋ।
ਓ ਯਾਰ, ਆ ਗੱਲ ਹੈ ਦੁਸ਼ਟ, ਸ਼ਰਮ ਤੇ ਸਾਡੇ ਨੂੰ।
ਇਹ ਯਾਦ ਰੱਖਿਓ, ਅੱਜ ਨਹੀਂ ਤਾਂ ਕੱਲ੍ਹ ਬੰਦੇ ਦਾ ਪਤਾ ਲੱਗ ਜਾਣਾ ਜਿੰਨੇ ਅਰਦਾਸ ਕੀਤੀ ਆ।
ਦੇ ਕੇ ਮੂਹਰੇ
ਫਿਰ ਖਾਲਸਾ ਇਹਨੂੰ ਵੀ ਟੱਕਰੂਗਾ, ਵੇਖਿਓ, ਯਾਦ ਰੱਖਿਓ।
ਸ਼ਰਮ ਨਹੀਂ ਆਉਂਦੀ, ਗਾਤਰਾ ਪਾਏ ਤੁਸੀਂ ਦਾੜ੍ਹੇ ਲਮਕਾਏ ਜਿਹੜੇ।
ਫਿਰ ਵੀ ਆਪਾਂ ਚੁੱਪ
ਪੁੱਛਣਾ ਨੂੰ ਕਹਿੰਦਾ ਤੁਸੀਂ।
ਇੱਕ ਪੰਜਾਬ ਦਾ ਉਹ ਬੁੱਚੜ ਸੀ ਜਿਹਨੇ ਕੋਹ ਕੋਹ ਕੇ ਨਿਆਣਿਆਂ ਨੂੰ ਮਾਰਿਆ, ਤਾਂ ਤੁਸੀਂ ਫਿਰ ਵੀ ਉਹਦੀ ਰੱਖਿਆ ਵਾਸਤੇ ਬੈਠੇ ਜੇ।
ਨਿੱਕੇ ਨਿੱਕੇ ਬੱਚੇ ਮਾਰਦੇ ਕੋਹ ਕੋਹ ਕੇ, ਬੱਚੇ ਦੇ ਭੋਗ ਪਾਉਂਦਾ ਤੁਸੀਂ ਉਹਦੇ। ਇਹ ਨੱਪੋ ਨੂੰ, ਮੁਸਲਮਾਨ ਆ ਤੇ।
ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਸੰਤ ਜਰਨੈਲ ਸਿੰਘ ਖਾਲਸਾ ਭਿੰਡਰਾਂ ਵਾਲਾ ਜਿੰਦਾਬਾਦ!
ਜਿੰਦਾਬਾਦ, ਜਿੰਦਾਬਾਦ!
ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ!
ਬੁੱਚੜ ਸੂਬਾ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਬੁੱਚੜ ਸੂਬਾ ਮੁਰਦਾਬਾਦ!
ਕੋਈ ਫਾਇਦਾ ਨਹੀਂ ਤੁਹਾਡੇ।
ਸਿੱਖਾਂ ਦਾ ਕਾਤਲ ਮੁਰਦਾਬਾਦ!
ਤੁਹਾਡੇ ਵਰਗੇ ਨੌਜਵਾਨ ਵੀ ਮਾਰੇ ਉਹਨੇ ਭੁੱਲ ਗਏ ਨੇ, ਭੁੱਲ
14 14 ਸਾਲਾਂ ਦੇ। ਤੁਹਾਡਾ ਪੁਲਿਸ ਵਾਲਾ ਇੰਟਰਵਿਊ ਦੇਣ ਡਿਆ ਤੁਹਾਡਾ।